ਫਾਸਟਵੇ ਨਿਊਜ਼ ਟੀਮ ਵੱਲੋਂ ਅੰਮ੍ਰਿਤਸਰ ਪਟਵਾਰਖਾਨੇ ਦਾ ਅਚਨਚੇਤ ਦੌਰਾ ਕੀਤਾ ਗਿਆ, ਜਿੱਥੇ ਦੇਖਿਆ ਗਿਆ ਕਿ ਇੱਕ ਦੋ ਪਟਵਾਰੀ ਹੀ ਆਪਣੀ ਸੀਟ ਉੱਪਰ ਬੈਠੇ ਹੋਏ ਸਨ। ਬਾਕੀ ਪਟਵਾਰੀ ਆਪਣੀ ਜਗ੍ਹਾ ਤੇ ਨਹੀਂ ਸਨ ਅਤੇ ਉਹਨਾਂ ਦੇ ਦਫ਼ਤਰ ਖੁੱਲ੍ਹੇ ਹੋਏ ਹਨ। ਏਸੀ, ਲਾਈਟਾਂ ਤੇ ਪੱਖੇ ਚੱਲ ਰਹੇ ਸਨ। ਦੂਜੇ ਪਾਸੇ ਕੈਮਰਾ ਔਨ ਹੁੰਦਿਆਂ ਹੀ ਪਟਵਾਰੀਆਂ ਦੇ ਕਰਿੰਦਿਆਂ ਨੂੰ ਭਾਜੜਾਂ ਪੈ ਗਈਆਂ ਅਤੇ ਉਹ ਦਫ਼ਤਰ ਛੱਡ ਕੇ ਉੱਥੋਂ ਚਲੇ ਗਏ। ਇਸ ਸੰਬੰਧ ਵਿੱਚ ਆਪਣੀ ਡਿਊਟੀ ਤੇ ਹਾਜ਼ਰ ਪਟਵਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਕੁਝ ਪਟਵਾਰੀਆਂ ਵੱਲੋਂ ਪ੍ਰਾਈਵੇਟ ਬੰਦੇ ਰੱਖੇ ਗਏ ਹਨ, ਕਿਉਂਕਿ ਕੰਮ ਦਾ ਲੋਡ ਜ਼ਿਆਦਾ ਹੈ। ਪਰ ਜਦੋਂ ਅਸੀਂ ਪੁੱਛਿਆ ਕਿ ਇਹਨਾਂ ਨੂੰ ਰੱਖਣ ਦੀ ਮਾਨਤਾ ਹੈ, ਤਾਂ ਇਸ ਬਾਰੇ ਕੋਈ ਵੀ ਜਵਾਬ ਨਹੀਂ ਦੇ ਸਕਿਆ। ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਇਸ ਬਾਰੇ ਪਟਵਾਰਖਾਨੇ ਦਾ ਦੌਰਾ ਕਰਨਾ ਚਾਹੀਦਾ ਹੈ ਅਤੇ ਜਿਹੜੇ ਉੱਥੇ ਪ੍ਰਾਈਵੇਟ ਕਰਿੰਦੇ ਹਨ, ਉਹਨਾਂ ਦੇ ਉੱਪਰ ਕਾਰਵਾਈ ਕਰਨੀ ਚਾਹੀਦੀ ਹੈ।
ਅੰਮ੍ਰਿਤਸਰ ਦੇ ਪਟਵਾਰਖਾਨੇ ਵਿੱਚ ਅਸੀਂ ਮੌਜੂਦ ਹਾਂ ਤੇ ਤੁਹਾਨੂੰ ਇਹਦੀਆਂ ਤਸਵੀਰਾਂ ਵੀ ਸਾਂਝੀਆਂ ਕਰਾਂਗੇ, ਕਿਉਂਕਿ ਲਗਾਤਾਰ ਬਾਰ-ਬਾਰ ਕੰਪਲੇਂਟਾਂ ਫਾਸਟਵੇ ਨਿਊਜ਼ ਟੀਮ ਨੂੰ ਮਿਲ ਰਹੀਆਂ ਕਿ ਪਟਵਾਰਖਾਨੇ ਵਿੱਚ ਪਟਵਾਰੀ ਬੈਠ ਨਹੀਂ ਰਹੇ ਹਨ ਅਤੇ ਜੇ ਬੈਠਦੇ ਵੀ ਹਨ ਤੇ ਉਹਨਾਂ ਦੇ ਕੰਮ ਜਿਹੜੇ ਹੈ ਸਹੀ ਤਰ੍ਹਾਂ ਨਹੀਂ ਹੋ ਰਹੇ। ਤਸਵੀਰਾਂ ਵਿੱਚ ਤੁਹਾਨੂੰ ਇੱਕ ਵਾਰ ਫਿਰ ਆਪਾਂ ਦਿਖਾਉਂਦੇ ਚੱਲਦੇ ਕਿ ਇਸ ਵੇਲੇ ਅਸੀਂ ਪਟਵਾਰਖਾਨੇ ਪਹੁੰਚ ਚੁੱਕੇ ਹਾਂ ਤੇ ਇਹ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਇਸ ਵੇਲੇ ਕਾਨਗੋ ਅੰਮ੍ਰਿਤਸਰ 2 ਦੇ ਦਫ਼ਤਰ ਦੇ ਵਿੱਚ ਦੀਆਂ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਦਫ਼ਤਰ ਦੇ ਵਿੱਚ ਕੋਈ ਵੀ ਨਹੀਂ ਹੈ। ਪੱਖਾ ਚੱਲ ਰਿਹਾ, ਲਾਈਟਾਂ ਚੱਲ ਰਹੀਆਂ। ਟਾਈਮ ਲਗਭਗ 10:45 ਦਾ ਟਾਈਮ ਹੋ ਗਿਆ, ਪਰ ਇੱਥੇ ਕੋਈ ਵੀ ਬੰਦਾ ਨਜ਼ਰ ਨਹੀਂ ਆ ਰਿਹਾ। ਤੁਸੀਂ ਦੇਖਦੇ ਹੋ ਪਟਵਾਰੀ ਕਦੋਂ ਇਹ ਕੰਮ ਕਰਦੇ ਹੋਣਗੇ। ਲੋਕ ਇੱਥੇ ਖੱਜਲ ਖਰਾਬ ਹੋ ਰਹੇ ਨੇ। ਲੋਕਾਂ ਨੇ ਕੰਮ ਕਰਵਾਉਣ ਵਾਸਤੇ ਆਉਣਾ ਹੁੰਦਾ, ਪਰ ਇੱਥੇ ਕੋਈ ਵੀ ਪਟਵਾਰੀ ਨਜ਼ਰ ਨਹੀਂ ਆ ਰਿਹਾ। ਹਾਂਜੀ ਭਾਜੀ, ਕਿੱਥੋਂ ਆਏ ਹੋ ਤੁਸੀਂ ਜੀ?
ਭੈਣੀ ਗਿੱਲਾਂ ਤੋਂ।
ਕੀ ਕੰਮ ਕਰਵਾਉਣ ਵਾਸਤੇ ਆਏ ਹੋ?
ਪਟਵਾਰੀ ਵਾਸਤੇ ਆਏ ਆ ਇੱਧਰ।
ਪਟਵਾਰੀ ਮਿਲਿਆ?
ਨਹੀਂ ਜੀ।
ਤੇ ਕੀ ਸੋਚਦੇ ਕਿ ਸਰਕਾਰ ਤੇ ਕਹਿੰਦੀ ਵੀ ਪਟਵਾਰੀ ਸਾਰੇ ਬੈਠੇ ਹੁੰਦੇ ਆ?
ਕੋਈ ਨਹੀਂ ਬਹਿੰਦਾ ਜੀ, ਸਭ ਤਰਲੇ ਲੈਣ ਡੇ ਵਿਚਾਰੇ।
ਕਿੰਨੀ ਖੱਜਲ ਖਰਾਬੀ ਹੋਣ ਡਈ ਫਿਰ?
ਬਹੁਤ ਜ਼ਿਆਦਾ ਹੁੰਦੀ ਸਾਨੂੰ ਤੇ।
ਕੀ ਮੰਗ ਕੀ ਸਰਕਾਰਾਂ ਕੋਲ ਫਿਰ?
ਮੰਗ ਆ ਹੈ ਤੇ ਪੈਸੇ ਪੈਣੇ ਆ ਤੇ ਅੱਜ ਆਈ ਭਲਕੇ ਆਈ, ਉਹਦੇ ਪੈਸੇ ਖਜ਼ਾਨੇ 'ਚ ਹੈ ਨਹੀਂ, ਕੀ ਕਰੀਏ ਹੁਣ?
ਤੇ ਕਿੰਨਾ ਫਿਰ ਆਵਾਜਾਈ ਹੁੰਦੀ ਤੁਹਾਨੂੰ ਜੇ ਨਹੀਂ ਮਿਲਦਾ ਪਟਵਾਰੀ?
ਨਹੀਂ, ਦਿਹਾੜੀ ਤੋੜ ਕੇ ਆਏ ਆਪਾਂ।
ਤੇ ਸਰਕਾਰ ਦੇ ਮਾਨ ਸਰਕਾਰ ਕਹਿੰਦੀ ਪਟਵਾਰੀ ਬਹਿਣਗੇ ਟਾਈਮ ਸਿਰ ਸਭ ਕੁਝ।
ਸਭ ਸੁਣ ਲੱਗਾ ਮੇਰੇ ਮੂੰਹ ਹੋਰ ਗੰਦ।
ਤੁਸੀਂ ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਜਿਹੜੇ ਲੋਕ ਇੱਥੇ ਕੰਮ ਕਰਵਾਉਣ ਆਏ ਨੇ, ਇੱਥੇ ਪਟਵਾਰੀ ਆਪਣੀ ਸੀਟ ਤੇ ਨਹੀਂ ਬੈਠੇ ਹੋਏ ਨੇ, ਉਹਨਾਂ ਨੂੰ ਖੱਜਲ ਖਰਾਬ ਹੀ ਹੋਣਾ ਆ ਰਿਹਾ। ਇਸ ਵੇਲੇ ਅਸੀਂ ਦੂਜੇ ਪਟਵਾਰੀ ਸਾਹਿਬ ਦੇ ਦਫ਼ਤਰ ਵੀ ਜਾਵਾਂਗੇ। ਇਸ ਵੇਲੇ ਅਸੀਂ ਸਰਕਲ ਤੁੰਗਬਾਈ ਦੇ ਵਿੱਚ ਆ ਚੁੱਕੇ ਹਾਂ। ਸਰਕਲ ਤੁੰਗਬਾਈ ਦੇ ਵਿੱਚ ਅਸੀਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾਵਾਂਗੇ। ਇੱਥੋਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਬਿਲਕੁਲ ਇੱਥੇ ਦੀਆਂ ਤਸਵੀਰਾਂ ਵੀ ਸਾਹਮਣੇ ਤੁਹਾਡੇ ਆ ਰਹੀਆਂ ਨੇ। ਤਸਵੀਰਾਂ ਬਿਲਕੁਲ ਖਾਲੀ ਹੈਗੀ ਹੈ। ਤਸਵੀਰਾਂ ਤੁਸੀਂ ਪਟਵਾਰਖਾਨੇ ਦੀਆਂ ਦੇਖ ਸਕਦੇ ਹੋ। ਛੋਟੂ, ਗੱਲ ਸੁਣ ਇੱਧਰ ਆ। ਕੀ ਇੱਧਰ ਕਿਤੇ ਘੁੰਮਣ ਡਿਆ ਤੂੰ?
ਉਹ ਪਾਣੀ ਭਰਨ ਆਇਆ ਹਾਂ।
ਕੀ ਕਰਦਾ ਕੰਮ ਤੂੰ?
ਕੰਮ ਮੈਂ ਇੱਥੇ ਕਰਦਾ ਬਾਹਰ।
ਹੈਂ?
ਕੰਟੀਨ ਦੇ।
ਤੇ ਇੱਥੇ ਪਾਣੀ ਦੇਣਾ ਹੈ ਤੇ?
ਨਹੀਂ ਨਹੀਂ, ਹਾਂਜੀ।
ਨਹੀਂ ਤੇ ਇੱਥੇ ਕੌਣ ਬਾਕੀ ਬੰਦੇ ਕਿਹੜੇ ਗਏ ਜੇ? ਪਾਣੀ ਕਿਹਨੂੰ ਪਿਆਣਾ ਜਦੋਂ ਦਫ਼ਤਰ ਹੀ ਨਹੀਂ ਕੋਈ ਹੈਗਾ, ਤੂੰ ਕੀ ਕਰਨ ਡਿਆ?
ਉਹ ਪਾਣੀ ਪੀਣ ਮੈਂ ਆਪ ਵੀ ਆਇਆ ਹਾਂ ਤਾਂ।
ਤੇ ਪਾਣੀ ਪੀਣਾ ਹੈਗਾ ਪਿਆਣਾ ਆ?
ਨਹੀਂ, ਪੀਣ ਵੀ ਆਇਆ, ਪਿਆਉਣ ਵੀ ਆਇਆ।
ਦੇਖੋ ਜੀ, ਕਿਤੇ ਨਾ ਕਿਤੇ ਸੈਟਿੰਗਾਂ ਤੁਸੀਂ ਦੇਖੋ ਕਿਸ ਤਰ੍ਹਾਂ ਹੋ ਰਹੀਆਂ ਇੱਥੇ। ਪਟਵਾਰਖਾਨੇ ਦਾ ਦਫ਼ਤਰ ਜਿਹੜਾ ਤੁੰਗਬਾਈ ਵਾਲਾ, ਤੁਸੀਂ ਤਸਵੀਰਾਂ ਵਿੱਚ ਦਿਖਾ ਦਿਓ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਵੀ ਕਿਤਨਾ ਦਫ਼ਤਰ ਖਾਲੀ ਪਿਆ ਹੋਇਆ। ਦਫ਼ਤਰ ਖਾਲੀ ਹੈ, ਕੋਈ ਬੰਦਾ ਇੱਥੇ ਮੌਜੂਦ ਨਹੀਂ। ਏਸੀ ਚੱਲ ਰਿਹਾ, ਪੱਖੇ ਚੱਲ ਰਹੇ ਨੇ ਤੇ ਸਰਕਾਰਾਂ ਕਹਿੰਦੀਆਂ ਵੀ ਸਾਡੇ ਜਿਹੜੇ ਬੰਦੇ ਆ ਇੱਥੇ ਪਟਵਾਰੀ ਨੇ, ਟਾਈਮ ਸਿਰ ਲੋਕਾਂ ਨੂੰ ਸੁਵਿਧਾਵਾਂ ਦੇ ਰਹੇ ਨੇ। ਪਰ ਤਸਵੀਰਾਂ ਵਿੱਚ ਤੁਸੀਂ ਦੇਖਿਆ ਵੀ ਪਹਿਲੇ ਕਾਨਗੋ ਸਾਹਿਬ ਵੀ ਨਹੀਂ ਹੈਗੇ, ਦੂਜੇ ਪਟਵਾਰੀ ਸਾਹਿਬ ਵੀ ਨਹੀਂ ਇੱਥੇ ਹੈਗੇ ਤੇ ਜਿਹੜੇ ਕੰਮ ਕਰਨ ਲੋਕ ਇੱਥੇ ਖੱਜਲ ਖਰਾਬ ਹੋ ਰਹੇ ਨੇ ਤੇ ਕਿਉਂ ਨਹੀਂ ਲੋਕਾਂ ਨੂੰ ਇੱਥੇ ਸੁਵਿਧਾਵਾਂ ਮਿਲ ਰਹੀਆਂ ਸਰਕਾਰ ਵੱਲੋਂ, ਇਹ ਇੱਕ ਸੋਚਣ ਵਾਲਾ ਸਵਾਲ ਆ। ਹਾਂਜੀ ਭਾਜੀ, ਕਿੱਧਰ ਆਏ ਤੁਸੀਂ?
ਹਾਂਜੀ।
ਕਿੱਧਰ ਆਏ ਹੋ?
ਮੇਰਾ ਸਰਟੀਫਿਕੇਟ ਸੀ ਜੀ।
ਕਿਹਦਾ ਸਰਟੀਫਿਕੇਟ ਤੁਹਾਡਾ?
ਮੇਰਾ ਰੈਜ਼ੀਡੈਂਸ ਸਰਟੀਫਿਕੇਟ।
ਕਿੱਥੋਂ ਆਏ ਤੁਸੀਂ?
ਗੁਮਟਾਲੇ ਕੋਲ।
ਤੇ ਕੀ ਮੁਸ਼ਕਲ ਆਈ ਹੁਣ ਫਿਰ ਇੱਥੇ?
ਕੋਈ ਮੁਸ਼ਕਿਲ ਨਹੀਂ ਜੀ, ਮੇਰਾ ਹੋ ਗਿਆ, ਉਹ ਕਰਤਾ ਉਹਨਾਂ ਨੇ, ਮੈਂ ਚੱਲਾ ਸੀ ਵਾਪਸ।
ਤੇ ਫਿਰ ਖੜੇ ਕਿਉਂ ਤੁਸੀਂ ਇੱਥੇ? ਹੋ ਗਏ ਤੇ
ਉਹ ਸਰ 2 ਮਿੰਟ ਮਿਲ ਨਹੀਂ ਸਕਦੇ? ਖੜੇ ਹੋਣਾ ਵੀ ਗੁਨਾਹ ਹੈ।
ਕਿਹਨੂੰ ਮਿਲਣਾ ਫਿਰ?
ਆਹ ਵੀਰ ਹੈਗੇ ਸੀ।
ਕਾਹਦਾ ਲਾਇਸੈਂਸ ਸੀ?
ਲਾਇਸੈਂਸ ਨਹੀਂ ਕਹਿੰਦੇ, ਰੈਜ਼ੀਡੈਂਸ ਸਰਟੀਫਿਕੇਟ।
ਦਿਖਾਓ, ਕਿੱਥੇ ਹੈ ਤੁਹਾਡਾ? ਨਹੀਂ, ਜਿਹੜਾ ਕਾਗਜ਼ ਲੈ ਕੇ ਆਏ ਉਹ ਕਿੱਥੇ ਹੈਗਾ ਜਿਹੜਾ ਤੁਸੀਂ?
ਕਾਗਜ਼ ਨਹੀਂ ਸਰ, ਆਨਲਾਈਨ ਆਉਂਦਾ ਪੋਰਟਲ 'ਚ ਉਹਨਾਂ ਦੇ।
ਅੱਛਾ, ਦਿਖਾਓ, ਚੈੱਕ ਕਰੋ ਜਰਾ।
ਕਿੱਥੇ ਗਿਆ ਨੰਬਰ?
ਦੇਖੋ ਜੀ, ਵੀਰ ਕੰਮ ਕਰਵਾਉਣ ਵਾਸਤੇ ਆਇਆ, ਕਹਿੰਦੇ ਵੀ ਮੈਂ ਪ੍ਰੂਫ ਬਣਾਉਣ ਵਾਸਤੇ ਆਇਆ ਤੇ ਪਰ ਪ੍ਰੂਫ ਲੱਭ ਨਹੀਂ ਰਿਹਾ ਤੇ ਕਿਤੇ ਨਾ ਕਿਤੇ ਪ੍ਰੂਫ ਲੱਭਦਾ ਪਿਆ ਕਿ ਨਹੀਂ ਕਰਦਾ ਲੱਭਦਾ ਪਿਆ, ਇਹ ਗੱਲ ਤਾਂ ਸੋਚਣ ਵਾਲੀ। ਮੈਨੂੰ ਲੱਗਦਾ ਕਿ ਇੱਥੇ ਕਿਤੇ ਨਾ ਕਿਤੇ ਜਿਹੜੇ ਪਟਵਾਰੀ ਆਪ ਤਾਂ ਬੈਠੇ ਨਹੀਂ ਹੁੰਦੇ, ਪਰ ਕਰਿੰਦੇ ਜ਼ਰੂਰ ਉਹਨਾਂ ਦੇ ਬੈਠੇ ਹੁੰਦੇ ਆ। ਇੱਕ ਭਾਈ ਸਾਹਿਬ ਹੋਰ ਸਾਡੇ ਨਾਲ। ਜੀ ਭਾਜੀ, ਕੀ ਕਹਿੰਦੇ ਤੁਸੀਂ?
ਹਾਂਜੀ, ਮੈਂ ਕਾਨੂੰਗੋ ਸਾਹਿਬ ਨਾਲ ਡਿਊਟੀ ਜੀ ਆਪਣੀ।
ਕਾਨੂੰਗੋ ਸਾਹਿਬ ਡਿਊਟੀ ਗਏ ਤੇ ਕਾਨੂੰਗੋ ਸਾਹਿਬ ਕਿੱਥੇ ਆ?
ਸਾਥੀ, ਹਾਂਜੀ, ਫੀਲਡ 'ਚ ਗਏ ਜੇ ਕਿਤੇ।
ਤੇ ਕਿੰਨੇ ਵਜੇ ਆਉਂਦੇ ਆ?
ਹਾਂਜੀ, ਆ ਜਾਂਦੇ, 9 ਵਜੇ ਆ ਜਾਂਦੇ ਜੀ।
ਤੁਹਾਡੀ ਕੀ ਡਿਊਟੀ ਆ?
ਮੈਂ ਸਾਥੀ ਆ ਜੀ ਉਹਨਾਂ ਕਾਨੂੰਗੋ ਸਾਹਿਬ ਨਾਲ।
ਨਹੀਂ, ਸਰਕਾਰੀ ਡਿਊਟੀ ਤੁਹਾਡੀ?
ਹਾਂਜੀ, ਡਾਕ 'ਤੇ।
ਦਿਖਾਓ I card, ਦਿਖਾਓ ਫਿਰ ਆਪਣਾ।
ਹਾਂਜੀ, I card ਤੇ ਘਰ ਜੇ ਇਸ ਵੇਲੇ ਮੇਰੇ ਕੋਲ ਹੈ।
ਨਹੀਂ, I card ਪਰ ਤੁਸੀਂ ਡਿਊਟੀ ਤੇ ਆਏ, ਤੁਹਾਡਾ I card ਫਿਰ ਘਰ ਕਿਉਂ ਗਿਆ?
ਹਾਂਜੀ, ਚਲੋ ਕਿਸੇ ਵੇਲੇ ਨਹੀਂ ਸਰ ਯਾਦ ਰਹਿੰਦਾ।
ਨਹੀਂ, ਤੁਸੀਂ ਸਰਕਾਰੀ ਡਿਊਟੀ ਕਿ ਜਾਂ ਵੈਸੇ ਉਹਨਾਂ ਨਾਲ ਰੱਖਿਆ ਤੁਹਾਨੂੰ?
ਹਾਂਜੀ, DC office ਦੇ ਦੁਆਰਾ, ਡੀ ਸਾਹਿਬ ਦੇ ਦੁਆਰਾ PLL।
ਤੇ I card ਨਹੀਂ ਦਿੱਤਾ ਤੁਹਾਨੂੰ ਫਿਰ?
ਨਹੀਂ, I card ਹੈਗੇ ਨੇ ਸਰ, ਉਹ ਲਿਆਂਦਾ ਨਹੀਂ ਜੀ।
ਬਿਲਕੁਲ, ਦੇਖੋ ਜੀ, ਫਿਰ ਇੱਕ ਹੋਰ ਤਸਵੀਰ ਤੁਹਾਡੇ ਨਾਲ ਸਾਂਝੀ ਜਿਹੜੀ ਅਸੀਂ ਕੀਤੀ ਹੈ ਵੀ ਕਾਨੂੰਗੋ ਸਾਹਿਬ ਦੇ ਨਾਲ ਸਹਿਯੋਗੀ ਨੇ, ਪਰ ਇਹਨਾਂ ਕੋਲ I card ਨਹੀਂ ਗਾ। ਉੱਪਰੋਂ ਕਹਿ ਰਿਹਾ ਕਿ ਡੀਸੀ ਸਾਹਿਬ ਨੇ ਸਾਨੂੰ ਇੱਥੇ ਰੱਖਿਆ। ਕਿਤੇ ਨਾ ਕਿਤੇ ਲੱਗ ਰਿਹਾ ਫਿਰ ਡੀਸੀ ਸਾਹਿਬ ਦੀ ਇੱਥੇ ਮਿਲੀ ਭੁਗਤ ਹੋ ਸਕਦੀ ਹੈ ਪਟਵਾਰੀ ਨਾਲ, ਕਿਉਂਕਿ ਪਟਵਾਰੀ ਤੇ ਆਪਣੀ ਜਗ੍ਹਾ ਤੇ ਬੈਠੇ ਨਹੀਂ ਹੋਏ ਤੇ ਜੇ ਕੋਈ ਉਹਨਾਂ ਦੇ ਕਰਿੰਦੇ ਕਹਿ ਸਕਦੇ ਹੋ ਜੇ ਬੈਠੇ ਆ ਤੇ ਉਹਨਾਂ ਕੋਲ I card ਵੀ ਨਹੀਂ ਗਾ, ਕੋਈ ਕਿਸ ਅਥਾਰਟੀ ਨਾਲ ਬੈਠੇ, ਇਹ ਸੋਚਣ ਵਾਲੀਆਂ ਗੱਲਾਂ ਹੈਗੀਆਂ। ਤੇ ਦੂਜੀਆਂ ਤਸਵੀਰਾਂ ਹੋਰ ਤੁਹਾਡੇ ਨਾਲ ਅਸੀਂ ਸਾਂਝੀਆਂ ਜ਼ਰੂਰ ਕਰਾਂਗੇ। ਜਿਹੜੇ ਇੱਥੇ ਲੋਕ ਕੰਮ ਕਰਵਾਉਣ ਵਾਸਤੇ ਆਏ ਹਨ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਹਾਂਜੀ ਭਾਜੀ, ਕਿੱਧਰ ਆਏ ਤੁਸੀਂ ਇੱਥੇ?
ਨਹੀਂ, ਫਰਦ ਕੀ ਲਾਉਣਾ ਹੈ।
ਹਾਂਜੀ, ਤੇ ਕਿਹੜੀ ਫਰਦ ਇਹ?
ਫਰਦ ਕੀ। ਉਹ ਗਏ ਪਟਵਾਰੀ ਨੂੰ ਮਿਲ ਕੇ ਗਿਆ ਮੈਨੂੰ, ਇੱਥੇ ਗਏ ਆ ਆਪਣੇ ਕੰਪਿਊਟਰ 'ਤੇ ਗਏ, ਆ ਜਾਂਦੇ।
ਅੱਛਾ, ਕਿੱਥੋਂ ਆਏ, ਕਿੱਥੋਂ ਦੇ?
ਅੰਮ੍ਰਿਤਸਰ ਦੇ।
ਤੇ ਮੁਸ਼ਕਲ ਕੀ ਹੈ?
ਮੁਸ਼ਕਿਲ ਤਾਂ ਕੋਈ ਨਹੀਂ ਆ, ਪਟਵਾਰੀ ਕਹਿੰਦੇ ਮੈਂ ਆ ਗਿਆ ਬਸ।
ਅੱਛਾ, ਆ ਗਏ ਆ। ਤੇ 11 ਵੱਜ ਗਏ, ਪਟਵਾਰੀ ਨੂੰ ਚਾਹੀਦਾ ਨਹੀਂ 10 ਵਜੇ ਆਇਆ ਜਿਹਦਾ 9 ਵਜੇ ਡਿਊਟੀ ਸ਼ੁਰੂ ਹੁੰਦੀ ਹੈ।
ਹਾਂਜੀ, ਆ ਗਏ। ਨਹੀਂ, ਪਟਵਾਰੀ ਤਾਂ ਆ ਗਏ, 9:30 ਵਜੇ ਦੇ ਆਏ।
ਅੱਛਾ, ਤੇ ਫਿਰ ਹੁਣ
ਹੁਣ ਉਹ ਗਏ ਇੱਥੇ ਆਪਣੇ ਕੰਪਿਊਟਰ 'ਤੇ।
ਚਲੋ ਜੀ, ਇੱਕ ਕਮਰ ਇਹ ਕਹਿੰਦੇ ਜੀ ਸਾਨੂੰ ਪਟਵਾਰੀ ਸਾਹਿਬ ਮਿਲ ਗਏ, ਪਰ ਕੰਮ ਗਏ ਨੇ। ਪੰਡੋਰੀ ਬਰਾਜ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪੰਡੋਰੀ ਬਰਾਜ ਦੇ ਦੇਖੋ ਤੁਸੀਂ, ਪੰਡੋਰੀ ਬਰਾਜ ਦੇ ਪਟਵਾਰੀ ਸਾਹਿਬ ਇੱਥੇ ਬੈਠੇ ਹੋਏ ਕਿ ਨਹੀਂ ਬੈਠੇ, ਉਹਨਾਂ ਦੀ ਗੱਲਬਾਤ ਜ਼ਰੂਰ ਕਰਾਂਗੇ ਜੀ। ਤਸਵੀਰਾਂ ਇੱਕ ਵਾਰ ਤੁਹਾਨੂੰ ਪੰਡੋਰੀ ਬਰਾਜ ਦੀ ਵੀ ਦਿਖਾ ਦਿੰਦੇ ਹਾਂ। ਸਾਹਿਬ ਹੁਣੇ ਸਾਹਮਣੇ ਬੈਠੇ ਨੇ ਚੇਅਰ 'ਤੇ। ਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਕੀ ਜਨਾਬ ਤੁਹਾਡਾ?
ਮਨਦੀਪਪਾਲ ਸਿੰਘ।
ਤੇ ਕੀ ਅਹੁਦਾ ਕੀ ਆਪਣਾ ਉੱਥੇ?
ਪਟਵਾਰੀ।
ਤੇ I card ਹੈਗਾ ਆਪਣੇ ਕੋਲ ਕੋਈ?
ਹਾਂਜੀ।
ਦਿਖਾ ਦਿਓ ਜਰਾ ਕੋਈ। ਬਿਲਕੁਲ ਜੀ, ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਦਿਖਾਵਾਂਗੇ। ਪੰਡੋਰੀ ਵੜੈਚ ਦੇ ਪਟਵਾਰੀ ਸਾਹਿਬ ਆਪਣੀ ਸੀਟ 'ਤੇ ਬੈਠੇ ਹੋਏ ਨੇ। ਬਹੁਤ ਵਧੀਆ ਗੱਲ ਹੈ, ਅਗਰ ਡਿਊਟੀ ਕਰ ਰਹੇ ਨੇ ਸਹੀ ਟਾਈਮ 'ਤੇ ਤੇ ਵਧੀਆ ਗੱਲ ਹੈਗੀ ਆ। I card ਵੀ ਦਿਖਾਣਗੇ ਸਾਨੂੰ, ਅਸੀਂ I card ਵੀ, ਕਿਉਂਕਿ I card ਦਿਖਾਉਣ ਦਾ ਸਾਡੇ ਵੈਸੇ ਸਾਨੂੰ ਲੋੜ ਨਹੀਂ, ਪਰ ਸਾਨੂੰ ਕਿਤੇ ਨਾ ਕਿਤੇ ਸ਼ਿਕਾਇਤਾਂ ਮਿਲਦੀ ਹੈ ਕਿ ਪਟਵਾਰੀ ਸਾਹਿਬ ਆਪ ਬੈਠੇ ਨਹੀਂ ਹੁੰਦੇ, ਇਸ ਕਰਕੇ ਉਹਨਾਂ ਦੇ ਜਿਹੜੇ ਕਰਿੰਦੇ ਬਿਠਾਏ ਹੁੰਦੇ ਆ, ਤੇ ਤਾਂ ਕਰਕੇ ਅਸੀਂ I card ਮੰਗਿਆ। ਕੋਈ ਸਾਨੂੰ ਨਹੀਂ ਵੀ ਜ਼ਰੂਰੀ ਨਹੀਂ ਅਸੀਂ ਮੰਗਦੇ, ਪਰ ਇਹ ਜਦੋਂ ਉਹਨਾਂ ਨੇ ਕਿਹਾ ਵੀ ਅਸੀਂ ਬੈਠੇ ਹੋਏ ਤਾਂ ਵਧੀਆ ਗੱਲ ਹੈ, ਲੋਕਾਂ ਨੂੰ ਸੁਵਿਧਾਵਾਂ ਦੇ ਰਹੇ, ਵਧੀਆ ਵਧੀਆ ਗੱਲ ਹੈ ਜੀ। ਪਟਵਾਰੀ ਸਾਹਿਬ, ਬਾਕੀ ਨਹੀਂ ਆ, ਲੋਕੀ ਸਹੀ ਟਾਈਮ 'ਤੇ ਪਟਵਾਰੀ ਨਹੀਂ ਆ ਰਹੇ, ਕੀ ਕਹਿਣਾ ਚਾਹੁੰਦੇ ਹੋ?
ਆਉਂਦੇ ਸਾਰੇ ਜੀ, ਕਿਸੇ ਵੇਲੇ ਰੂਮ 'ਤੇ ਚੱਲ ਜਾਂਦੇ ਨਾ, ਉੱਥੋਂ ਵੀ ਅਗਲੇ ਪ੍ਰਿੰਟ ਲਿਆਉਣੇ ਪੈਂਦੇ ਹੁੰਦੇ, ਇੱਥੇ ਹੀ ਆ ਸਾਰੇ।
ਹੂੰ ਹੂੰ
ਕੋਈ ਗੱਲ ਨਹੀਂ, ਨਾਲੇ ਨੰਬਰ ਵੀ ਅੱਜ ਕੱਲ੍ਹ ਸਾਰਿਆਂ ਕੋਲ ਹੈਗੇ, ਫੋਨ ਨੰਬਰ ਹੁੰਦੇ ਲਾਗੇ ਹੀ ਸਾਰੇ।
ਹੂੰ ਹੂੰ ਤੇ ਕਿਤੇ ਨਾ ਕਿਤੇ ਪਟਵਾਰੀਆਂ ਵਿੱਚ ਦੇਖਣ ਨੂੰ ਆਉਂਦੇ ਵੀ ਉਹਨਾਂ ਨੇ ਅੱਗੇ ਕਰਿੰਦੇ ਰੱਖੇ, ਉਹਦਾ ਕੀ ਚੱਕਰ ਹੈਗਾ ਜੀ?
ਹਾਂਜੀ। ਨਹੀਂ ਨਹੀਂ, ਕਰਿੰਦੇ ਕਰੁੰਦੇ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਸਾਰੇ ਬੈਠੇ ਹੋਏ ਆ, ਵੇਖੋ ਜਾ ਕੇ।
ਨਹੀਂ, ਕੁਰਸੀਆਂ ਤੇ ਕਈ ਵਾਰੀ ਪਟਵਾਰੀ ਨਹੀਂ ਹੁੰਦੇ, ਉਹਨਾਂ ਨੇ ਅੱਗੇ ਬੰਦੇ ਰੱਖੇ ਆ ਜੀ।
ਇਹਦੇ ਬਾਰੇ ਨਹੀਂ ਮੈਂ ਜੀ ਕਹਿ ਸਕਦਾ ਜੀ ਆਪਣਾ।
ਤੇ ਤੁਸੀਂ ਰੱਖਿਆ ਕੋਈ ਬੰਦਾ?
ਹਾਂ, ਨਹੀਂ ਨਹੀਂ, ਤੁਹਾਡੇ ਸਾਹਮਣੇ ਬੈਠੇ ਹੈ। ਹਾਂਜੀ ਹਾਂਜੀ।
ਜੀ ਬਿਲਕੁਲ, ਪਟਵਾਰੀ ਸਾਹਿਬ ਕਹਿੰਦੇ ਕਿ ਅਸੀਂ ਤਾਂ ਕੋਈ ਬੰਦਾ ਨਹੀਂ ਰੱਖਿਆ, ਪਰ ਜਿਹਨਾਂ ਨੇ ਰੱਖਿਆ ਉਹ ਗਲਤ ਗੱਲ ਹੋ ਸਕਦੀ ਹੈ। ਪਰ ਤਸਵੀਰਾਂ ਮੈਂ ਫਿਰ ਹੋਰ ਵੀ ਤੁਹਾਡੇ ਨਾਲ ਸਹਿਯੋਗੀ ਨੂੰ ਕਹੂੰਗਾ ਸਾਂਝੀਆਂ ਕਰ ਦੇਵੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਹੋਰ ਦਫ਼ਤਰ ਅੰਮ੍ਰਿਤਸਰ ਸਬ ਅਰਬਨ ਦਾ ਦਫ਼ਤਰ ਹੈ, ਉਸ ਦੀਆਂ ਤਸਵੀਰਾਂ ਵੀ ਅਸੀਂ ਸਾਂਝੀਆਂ ਜ਼ਰੂਰ ਕਰਾਂਗੇ ਤੁਹਾਡੇ ਨਾਲ ਕਿ ਇੱਥੇ ਪਟਵਾਰੀ ਸਾਹਿਬ ਬੈਠੇ ਆ ਹੈ ਕਿ ਨਹੀਂ ਬੈਠੇ ਹੋਏ। ਕੁੰਡੀ ਲੱਗੀ ਹੈ, ਕੁੰਡੀ ਅਸੀਂ ਖੋਲ੍ਹ ਦਿੱਤੀ ਹੈ, ਪਰ ਅੰਦਰ ਤੁਸੀਂ ਦਫ਼ਤਰ ਦੇਖ ਸਕਦੇ ਹੋ ਬਿਲਕੁਲ ਖੁੱਲ੍ਹਾ ਖੁੱਲ੍ਹਾ, ਏਸੀ ਚੱਲਣ ਡਿਆ ਅਤੇ ਖੁੱਲ੍ਹੇ ਪੱਖੇ ਚੱਲਣ ਡੇ ਅਤੇ ਪਟਵਾਰੀ ਸਾਹਿਬ ਹੁਣੇ ਕੋਈ ਬੈਠਾ ਨਹੀਂ ਇੱਥੇ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਤਸਵੀਰਾਂ ਤੁਸੀਂ ਪਟਵਾਰੀ ਸਾਹਿਬ ਦੇ ਦਫ਼ਤਰ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਏਸੀ ਚੱਲਣ ਡਿਆ ਪਰ ਪੱਖੇ ਵੀ ਚੱਲ ਰਹੇ ਆ, ਪਰ ਪਟਵਾਰੀ ਸਾਹਿਬ ਨਹੀਂ ਬੈਠੇ। ਜਦੋਂ ਅਸੀਂ ਦਰਵਾਜ਼ਾ ਖੋਲ੍ਹਿਆ ਤੇ ਕੁੰਡੀ ਬਾਹਰੋਂ ਲੱਗੀ ਹੋਈ ਸੀ। ਤੇ ਹਾਂਜੀ ਭਾਜੀ, ਕਿੱਧਰ ਆਏ ਤੁਸੀਂ?
ਮੈਂ ਭੁੱਜੇ ਛੋਲੇ ਵੇਚਦਾ, ਭੁੱਜੇ ਛੋਲੇ ਵੇਚਦਾ ਮੈਂ ਤੇ।
ਹੈਂ, ਭੁੱਜੇ ਛੋਲੇ। ਲਓ ਜੀ, ਕਿਆ ਬਾਤ ਹੈ ਜੀ, ਪਟਵਾਰੀ ਸਾਹਿਬ ਹੁਣੇ ਘਰੋਂ ਰੋਟੀ ਨਹੀਂ ਖਾ ਕੇ ਆਉਂਦੇ, ਇਸ ਕਰਕੇ ਭੁੱਜੇ ਛੋਲੇ ਦੀ ਇੱਥੇ ਫੈਸਿਲਿਟੀ ਵੀ ਹੈਗੀ ਆ, ਕਿਉਂਕਿ ਭੁੱਜੇ ਛੋਲੇ ਨਾਲ ਵੇਚਣ ਵਾਲਾ ਦੇਖੋ ਆ ਗਿਆ ਪਟਵਾਰੀ ਸਾਹਿਬ ਦੇ ਦਫ਼ਤਰ ਦੀ ਤਸਵੀਰਾਂ ਦਿਖਾਓ। ਭੁੱਜੇ ਛੋਲੇ ਵਾਲਾ ਅੰਦਰ ਵੇਚਣ ਡਿਆ ਤੇ ਭੁੱਜੇ ਛੋਲੇ ਉਹਨੇ ਰੱਖ ਦਿੱਤੇ, ਪਟਵਾਰੀ ਸਾਹਿਬ ਭਾਵੇਂ ਨਹੀਂ ਅੰਦਰ ਹੈਗੇ, ਪਰ ਭੁੱਜੇ ਛੋਲੇ ਉਹ ਰੱਖ ਗਿਆ ਹੈ। ਇੱਕ ਪਟਵਾਰੀ ਦਫ਼ਤਰ ਅਸੀਂ ਦੂਜੇ ਸਰਬਨ ਦੇ ਸੀ ਪਹਿਲਾਂ, ਹੁਣ ਦੂਜੇ ਇਲਾਕੇ ਵਿੱਚ ਆ ਚੁੱਕੇ, ਦੂਜੇ ਏਰੀਏ ਵਿੱਚ ਪਟਵਾਰਖਾਨੇ ਵਿੱਚ ਆਏ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸ ਵੇਲੇ ਪਟਵਾਰਖਾਨੇ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਤੁਹਾਡੇ ਨਾਲ, ਜਿੱਥੇ ਪਟਵਾਰੀ ਸਾਹਿਬ ਬੈਠੇ ਹੋਏ ਨੇ ਤੇ ਲੋਕ ਕੰਮ ਵੀ ਕਰਵਾਉਣ ਆਏ ਹੋਏ ਹਨ ਤੇ ਗੱਲਬਾਤ ਵੀ ਜ਼ਰੂਰ ਕਰਾਂਗੇ ਪਟਵਾਰੀ ਸਾਹਿਬ ਨਾਲ। ਜੀ ਪਟਵਾਰੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਬੈਠੇ ਹੋਏ ਹੋ ਜੀ, ਕੰਮ ਕਰ ਰਹੇ ਹੋ ਜੀ।
ਕੰਮ ਕਰ ਰਹੇ ਹਾਂ ਸਰ, ਦੱਸੋ ਤੁਸੀਂ ਸੇਵਾ ਦੱਸੋ।
ਅਸੀਂ ਸੇਵਾ ਇਹ ਦੱਸ ਰਹੇ ਹਾਂ ਕਿ ਕਈ ਸਾਨੂੰ ਸ਼ਿਕਾਇਤਾਂ ਬਾਰ-ਬਾਰ ਇਹ ਮਿਲ ਰਹੀਆਂ ਕਿ ਪਟਵਾਰੀ ਜਿੰਨੇ ਕਿ ਸਾਰਿਆਂ ਨੇ ਅੱਗੇ ਬੰਦੇ ਰੱਖੇ ਹੋਏ ਜੀ, ਕੰਮ ਉਹ ਕਰਦੇ ਨੇ, ਪਟਵਾਰੀ ਸਾਹਿਬ ਤੇ ਕੰਮ ਕਰਦੇ ਨਹੀਂ।
ਦੱਸੋ, ਤੁਹਾਡੇ ਸਾਹਮਣੇ ਬੈਠੇ ਕਰ ਰਹੇ ਹਾਂ ਜੀ।
ਪਰ ਜਿਹੜੇ ਪਟਵਾਰੀ ਨੇ ਅੱਗੇ ਬੰਦੇ ਰੱਖੇ, ਉਹਦਾ ਕੀ ਹਿਸਾਬ ਕਿਤਾਬ ਜੀ?
ਉਹ ਹੁਣ ਬੰਦਿਆਂ ਦੇ ਤੁਹਾਨੂੰ ਪਤਾ, ਸਾਰੇ ਅਫਸਰਾਂ ਨੂੰ ਪਤਾ ਜੀ ਉਹਦਾ। ਬੰਦੇ ਰੱਖਣੇ, ਬੰਦੇ ਕੰਮ ਨਹੀਂ ਚੱਲਦਾ ਜੀ ਉਸ ਤਰ੍ਹਾਂ, ਬੰਦਿਆਂ ਤੋਂ ਬਗੈਰ ਚੱਲਦਾ ਨਹੀਂ ਜੀ।
ਨਹੀਂ, ਪਰ ਇਹਨਾਂ ਨੂੰ ਉਹਨਾਂ ਨੂੰ ਫਿਰ ਤਨਖਾਹਾਂ ਕੌਣ ਦਿੰਦਾ ਫਿਰ?
ਉਹ ਤਨਖਾਹਾਂ ਦਾ ਤਾਂ ਬਸ ਇੱਦਾਂ ਹੀ ਚੱਲਦਾ ਜੀ, ਕੀ ਕਰੀਏ, ਕੰਮ ਚਲਾਉਣ ਲਈ ਕਰਨੇ ਪੈਂਦੇ ਜੀ, ਬੰਦੇ ਰੱਖਣੇ ਪੈਂਦੇ।
ਨਹੀਂ, ਤੁਸੀਂ ਕਿੰਨੇ ਬੰਦੇ ਰੱਖੇ ਫਿਰ?
ਹਾਂਜੀ, ਮੈਂ ਤਾਂ ਆਪ ਹੀ ਕਰਨ ਦਿਆਂ ਜੀ।
ਤੁਸੀਂ ਆਪ ਹੀ ਕਰਨਾ ਜੀ।
ਹਾਂਜੀ।
ਤਸਵੀਰਾਂ ਮੈਂ ਇੱਕ ਵਾਰ ਸਾਂਝੀਆਂ ਕਰੂੰਗਾ ਮਗਰ ਹੋਰ ਭਾਈ ਸਾਹਿਬ। ਭਾਜੀ ਇੱਧਰ ਆਇਓ ਜਰਾ ਤੁਸੀਂ, ਵੀਰ ਜੀ ਆਇਓ, ਅੱਗੇ ਆਇਓ ਜਰਾ।
ਫੋਨ ਲਾਇਆ ਜੀ ਇਹਨੇ, ਚਾਰਜਿੰਗ ਫੋਨ ਲਾਇਆ।
ਆ ਜਾਓ, ਫੋਨ ਚਾਰਜ ਲਾਇਆ, ਕੋਈ ਗੱਲ ਨਹੀਂ, ਆ ਜਾਓ, ਫੋਨ ਚਾਰਜ ਲਾ ਲਓ ਭਾਈ, ਲਾਓ। ਹਾਂਜੀ ਭਾਈ, ਕਿੱਧਰ ਆਏ ਤੁਸੀਂ?
ਫਰਦ ਲਵਾਉਣਾ ਹੈ ਜੀ।
ਕਿੱਥੋਂ ਆਏ ਤੁਸੀਂ?
ਕੋਟ ਖਾਲਸਾ ਤੋਂ।
ਅੱਛਾ, ਤੇ ਤੁਸੀਂ ਭਾਜੀ ਕਿੱਥੋਂ ਆਏ?
ਮੈਂ ਤਾਂ ਪਾਣੀ ਪੀਣ ਵਾਸਤੇ ਥੋੜ੍ਹੇ, ਮੇਰੇ ਅੱਗੇ ਕੰਮ ਆ ਕੰਟੀਨ 'ਚ।
ਕੰਟੀਨ 'ਚ ਕੰਮ ਤੁਹਾਡਾ? ਦੇਖੋ ਕਿਤੇ ਨਾ ਕਿਤੇ ਕਾਲਾ ਮਾਲਾ ਨਜ਼ਰ ਜ਼ਰੂਰ ਆਉਂਦਾ। ਕੋਈ ਪਟਵਾਰਖਾਨੇ ਦੇ ਦਫ਼ਤਰ ਵਿੱਚ ਫਰਦ ਲਵਾਉਣ ਵਾਸਤੇ ਆਇਆ ਤੇ ਉਹ ਫੋਨ ਚਾਰਜ ਲਾ ਕੇ ਬੈਠਾ ਤੇ ਕੋਈ ਪਾਣੀ ਪੀਣ ਆਇਆ ਪਟਵਾਰਖਾਨੇ ਦੇ ਦਫ਼ਤਰ ਦੇ ਵਿੱਚ। ਦੇਖੋ ਕਿਤੇ ਨਾ ਕਿਤੇ ਕਾਲਾ ਮਾਲਾ।
ਰਾਕੇਸ਼ ਜੀ, ਭਾਈ ਸਾਹਿਬ ਪਹਿਲਾਂ ਉੱਧਰ ਖੜੇ ਸੀ ਤੇ ਹੁਣ ਇੱਧਰ ਪਾਣੀ ਪੀਣ ਆਏ ਨੇ ਤੇ ਪਟਵਾਰੀ ਸਾਹਿਬ ਇਹਨਾਂ ਨੂੰ ਪੂਰਾ ਦੱਸ ਕੇ ਗਏ ਨੇ ਕਿ ਪਟਵਾਰੀ ਸਾਹਿਬ ਕਿੱਥੇ ਗਏ ਨੇ, ਪੁੱਛੋ ਇਹਨਾਂ ਨੂੰ ਕਿੱਥੇ ਗਏ ਨੇ।
ਪਾਣੀ ਪੀਣ ਆਇਆ ਮੈਂ, ਹੋਰ ਕੀ।
ਜੀ ਭਾਜੀ, ਤੁਸੀਂ ਪਹਿਲਾਂ ਉੱਧਰ ਖੜੇ ਸੀ, ਹੁਣ ਇੱਧਰ ਆ ਗਏ, ਤੇ ਲੱਗਦਾ ਤੁਸੀਂ ਵੀ ਇਹਨਾਂ ਦੇ ਕੋਈ ਕਰਿੰਦੇ ਕਰੁੰਦੇ ਲੱਗ ਰਹੇ ਮੈਨੂੰ ਤੇ।
ਲੈ ਲਓ, ਉਹਦਾ ਕਹਿੰਦੇ ਕਹਿੰਦੇ
ਮਤਲਬ ਕਾਫੀ ਹੱਥ ਰਲੇ ਨੇ ਲੱਗਦੇ।
ਨਹੀਂ, ਤੁਹਾਡੇ ਹੱਥ 'ਚ ਆ ਕੇ ਕਾਫੀ ਪਟਵਾਰਖਾਨੇ ਨਾਲ ਤੁਹਾਡਾ ਬਹੁਤਾ ਹੀ ਪਿਆਰ ਲੱਗਦਾ ਮੈਨੂੰ ਤੇ।
ਨਹੀਂ ਨਹੀਂ, ਉੱਧਰ ਹੀ ਮੇਰਾ ਕੰਮ, ਉਸੇ ਪਟਵਾਰੀ ਨਾਲ।
ਨਹੀਂ ਤੇ ਉੱਧਰ ਕੰਮ ਹੀ ਤੇ ਫਿਰ ਇੱਧਰ ਕਿੱਦਾਂ?
ਇੱਧਰ ਆ ਗਏ ਤੁਸੀਂ ਹੁਣ ਅੱਗੇ ਸੂਚਨਾ ਦੇਣ ਵਾਸਤੇ ਵੀ ਪ੍ਰੈਸ ਇੱਧਰ ਆਈ ਹੈ, ਤੇ ਫਿਰ ਤੁਹਾਡਾ ਕੰਮ ਕੀ ਹੈਗਾ ਇੱਥੇ ਵੈਸੇ?
ਮੈਂ ਇੱਧਰ ਨਹੀਂ ਨਹੀਂ, ਮੈਨੂੰ ਵੀ ਲੋੜ ਪੈਂਦੀ ਇੱਥੇ। ਨਹੀਂ ਭਾਜੀ, ਇਹੋ ਜਿਹੀ ਗੱਲ ਕੋਈ ਨਹੀਂ ਮਹਾਰਾਜ।
ਕੀ ਕੰਮ ਕੀ ਤੁਹਾਡਾ ਵੈਸੇ ਭਾਜੀ?
ਪਾਣੀ ਪੀਣ ਆਇਆ ਮੈਂ ਵੀ ਭਰਾ ਉੱਧਰੋਂ।
ਨਹੀਂ, ਪਹਿਲਾਂ ਤੁਸੀਂ ਉੱਧਰ ਖੜ੍ਹੇ ਸੀ, ਹੁਣ ਤੁਸੀਂ ਇੱਧਰ ਖੜ੍ਹੇ ਹੋ।
ਬੂਆ ਨਹੀਂ ਨਹੀਂ, ਉਹ ਨਹੀਂ ਚੱਕਰ। ਹੁਣ ਮੇਰਾ ਪ੍ਰੋਪਰਟੀ ਡੀਲਰ ਦਾ ਕੰਮ, ਮੈਂ ਤਾਂ ਹਰ ਇੱਕ ਦੇ ਕਮਰੇ 'ਚ ਜਾਣਾ ਹੀ ਜਾਣਾ।
ਨਹੀਂ, ਕੀ ਕੰਮ ਕੀ ਤੁਹਾਡਾ ਭਾਜੀ?
ਪ੍ਰੋਪਰਟੀ ਡੀਲਰ ਦਾ
ਕਿੱਥੇ ਕੰਮ ਤੁਹਾਡਾ ਪ੍ਰੋਪਰਟੀ ਦਾ?
ਇੱਥੇ ਬਾਈਪਾਸ 'ਤੇ।
ਕਾਰਡ ਦਿਖਾਓ ਆਪਣਾ, ਪ੍ਰੋਪਰਟੀ ਦਾ ਕਾਰਡ ਦੇ ਦਿਓ ਕੋਈ, ਵਿਜ਼ਿਟਿੰਗ ਕਾਰਡ ਦਿਖਾ ਦਿਓ ਆਪਣਾ ਕੋਈ।
ਨਹੀਂ, ਕਾਰਡ ਕੂਡ ਨਹੀਂ ਕੋਈ ਰੱਖਿਆ, ਇੱਦਾਂ ਹੀ ਚੱਲਦਾ, ਇੱਦਾਂ ਹੀ ਚੱਲਦਾ ਸਾਡਾ।
ਹਾਂਜੀ, ਦੇਖੋ ਜੀ, ਬਿਲਕੁਲ ਇਹ ਬਿਲਕੁਲ ਪਟਵਾਰੀ ਦੇ ਕਰਿੰਦੇ ਨੇ ਬਿਲਕੁਲ, ਪਰ ਜਦੋਂ ਅਸੀਂ ਕੈਮਰੇ ਸਾਹਮਣੇ ਗੱਲ ਕਰਦੇ ਹਾਂ ਤੇ ਕਿਤੇ ਨਾ ਕਿਤੇ ਆਪਣਾ ਮੂੰਹ ਲੁਕਾਉਣ ਦੀ ਗੱਲ ਕਰਦੇ ਨੇ। ਕਿਤੇ ਨੇ ਫਰਦ ਦੇ ਕਾਗਜ਼ ਵੀ ਨਹੀਂ ਹੈਗੇ
ਫਰਦ ਦੇ ਕਾਗਜ਼ ਦੇਖ
ਕਾਨੂੰਨ ਲਿਖਾਏ ਮਹਾਰਾਜ।
ਕਿ ਕੋਈ ਇੱਥੇ। ਮੈਂ ਕਹਿ ਰਿਹਾ ਪਟਵਾਰਖਾਨੇ ਵਿੱਚ ਤੁਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕੀਤੀ, ਕੋਈ ਇੱਥੇ ਫੋਨ ਚਾਰਜ ਲਾਉਣ ਆਇਆ ਪਟਵਾਰੀ ਦੇ ਕਮਰੇ 'ਚ ਤੇ ਕੋਈ ਪਾਣੀ ਪੀਣ ਆਇਆ ਤੇ ਫਰਦਾਂ ਚੈੱਕ ਕਰਵਾਉਣ ਲਈ। ਚਲੋ ਪਟਵਾਰਖਾਨੇ ਜਦੋਂ ਪਟਵਾਰੀ ਸਾਹਿਬ ਨਾਲ ਵੀ ਗੱਲ ਕੀਤੀ ਤੇ ਉਹਨਾਂ ਨੇ ਵੀ ਅੱਗੇ ਕਹਿ ਦਿੱਤਾ ਵੀ
ਪਰ ਜੋ ਲਿਖਾਉਣ ਵਾਲੇ ਤੇ ਲਿਖਾਉਣੀ ਉਹਨੇ ਜੀ।
ਛੱਡ ਦਿਓ, ਛੱਡ ਦਿਓ, ਆਜੋ।
ਲਿਖਾਉਣ ਤੇ ਲਿਖਾਉਣੀ।
ਕਿਤੇ ਨਾ ਕਿਤੇ ਤੁਹਾਨੂੰ ਕਹਿ ਰਹੇ ਵੀ ਕਾਲਾ ਮਾਲਾ ਪੂਰਾ ਚੱਲਣ ਡਿਆ ਪਟਵਾਰਖਾਨੇ ਦੇ ਵਿੱਚ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾਈ ਦਿੱਤਾ ਵੀ ਕੋਈ ਇੱਥੇ ਫਰਦ ਲਵਾਉਣ ਦੇ ਨਾਂ 'ਤੇ ਇੱਥੇ ਫੋਨ ਚਾਰਜ ਲਾ ਕੇ ਬੈਠਾ ਤੇ ਕੋਈ ਇੱਥੇ ਪਾਣੀ ਪੀਣ ਆ ਰਿਹਾ ਪਟਵਾਰਖਾਨੇ ਦਫ਼ਤਰ, ਕਿਉਂਕਿ ਸਾਰੇ ਇਹਨਾਂ ਦੇ ਕਰਿੰਦੇ ਨੇ ਤੇ ਕਰਿੰਦੇ ਲਗਾਤਾਰ ਕੰਮ ਕਰ ਰਹੇ ਨੇ ਇੱਥੇ। ਤੇ ਤਸਵੀਰਾਂ ਮੈਂ ਫਿਰ ਹੋਰ ਦਿਖਾਉਣਾ ਚਾਹੂੰਗਾ ਤੁਹਾਡੇ ਨਾਲ ਵੀ। ਇੱਕ ਪਟਵਾਰਖਾਨੇ ਦੇ ਵਿੱਚ ਹੀ ਤਸਵੀਰਾਂ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪਟਵਾਰੀ ਆਪਣੇ ਦਫ਼ਤਰਾਂ ਵਿੱਚ ਨਹੀਂ ਬੈਠੇ ਹੋਏ ਨੇ, ਜੇ ਬੈਠੇ ਹੋਏ ਨੇ ਤਾਂ ਨਾਲ ਕਰਿੰਦੇ ਬੈਠੇ ਹੋਏ ਨੇ। ਜਦੋਂ ਜੀ ਇੱਕ ਤਸਵੀਰ ਹੋਰ ਵੇਖ ਲਓ, ਪਟਵਾਰਖਾਨੇ ਦਾ ਦਫ਼ਤਰ ਹੈ, ਜਿੱਥੇ ਜਦੋਂ ਫਾਸਟਵੇ ਨਿਊਜ਼ ਟੀਮ ਜਦੋਂ ਪਟਵਾਰਖਾਨੇ ਦਾ ਦੌਰਾ ਕਰ ਰਹੀ ਹੈ ਜਾਂ ਇੱਥੇ ਰਾਊਂਡ ਕਰ ਰਹੀ ਹੈ ਤੇ ਸਾਰੇ ਪਟਵਾਰੀਆਂ ਦੇ, ਕਿਉਂਕਿ ਪਟਵਾਰੀ ਤੇ ਬੈਠੇ ਨਹੀਂ ਹੁੰਦੇ ਇੱਥੇ, ਉਹਨਾਂ ਦੇ ਕਰਿੰਦੇ ਬੈਠੇ ਹੁੰਦੇ ਨੇ, ਦਫ਼ਤਰ ਛੱਡ ਕੇ ਭੱਜ ਗਏ ਨੇ। ਇੱਕ ਦਫ਼ਤਰ ਦੀ ਤਸਵੀਰ ਹੋਰ ਤੁਹਾਡੇ ਨਾਲ ਸਾਂਝੀ, ਜਿੱਥੇ ਪੱਖਾ ਚੱਲ ਰਿਹਾ, ਏਸੀ ਚੱਲ ਰਿਹਾ, ਪਰ ਪਟਵਾਰਖਾਨੇ ਵਿੱਚ ਪਟਵਾਰੀ ਵੀ ਨਹੀਂ ਹੈ ਤੇ ਉਹਨਾਂ ਦੇ ਕਰਿੰਦੇ ਹੁਣ ਭੱਜ ਚੁੱਕੇ ਨੇ। ਅਸੀਂ ਤਸਵੀਰਾਂ ਪਟਵਾਰਖਾਨੇ ਦਿਖਾ ਰਹੇ, ਇੱਕ ਪਟਵਾਰੀ ਸਾਹਿਬ ਦੇ ਦਫ਼ਤਰ ਦੇ ਵਿੱਚ ਹੋਰ ਅਸੀਂ ਦਸਤਕ ਦੇ ਜਾ ਰਹੇ ਹਾਂ, ਦੇਖਦੇ ਕਿ ਪਟਵਾਰੀ ਸਾਹਿਬ ਬੈਠੇ ਨੇ ਕਿ ਨਹੀਂ ਬੈਠੇ। ਬਿਲਕੁਲ ਜੀ, ਪਟਵਾਰੀ ਸਾਹਿਬ ਤੇ ਬੈਠੇ ਤੇ ਲੋਕ ਵੀ ਇੱਥੇ ਕੰਮ ਕਰਵਾਉਣ ਆਏ ਨੇ। ਤੇ ਪਹਿਲਾਂ ਲੋਕਾਂ ਨਾਲ ਹੀ ਗੱਲ ਕਰ ਲੈਂਦੇ ਜੀ। ਕਿੱਥੋਂ ਆਏ ਹੋ ਸਰ ਜੀ ਕੰਮ ਕਰਵਾਉਣ ਵਾਸਤੇ ਜੀ?
ਤਰਨਤਾਰਨ ਰੋਡ ਤੋਂ।
ਤੇ ਕੀ ਕੰਮ ਸੀ ਤੁਹਾਡਾ ਇੱਥੇ ਆਏ ਹੋ ਜੀ?
ਇਹ ਮੈਂ ਹਕੀਕਤ ਫਰਦ ਲਵਾਈ ਸੀ ਅਤੇ ਉਹਦੇ ਵਿੱਚ ਇੱਕ ਨੰਬਰ ਰਹਿ ਗਿਆ ਅਤੇ ਉਹ ਨੰਬਰ ਲਵਾਉਣਾ ਨਾਲ।
ਤੇ ਪਟਵਾਰੀ ਸਾਹਿਬ ਮਿਲ ਗਏ?
ਹਾਂ, ਪਟਵਾਰੀ ਸਾਹਿਬ ਬੈਠੇ ਆ।
ਚਲੋ ਬਿਲਕੁਲ ਜੀ, ਪਟਵਾਰੀ ਸਾਹਿਬ ਬੈਠੇ ਨੇ ਤੇ ਬੜੀ ਖੁਸ਼ੀ ਦੀ ਗੱਲ ਹੈ। ਤੇ ਪਹਿਲਾਂ ਵੀ ਪਟਵਾਰੀ ਸਾਹਿਬ ਸਾਨੂੰ ਜਿਹੜੇ ਮਿਲੇ ਵੀ, ਜਿਹੜੇ ਲੋਕੀ ਵੀ ਕੰਮ ਕਰਵਾਉਣ ਉਹਨਾਂ ਦੇ ਕੰਮ ਵੀ ਹੋ ਰਹੇ ਨੇ ਤੇ ਪਟਵਾਰੀ ਸਾਹਿਬ ਬੈਠੇ, ਪਟਵਾਰੀ ਸਾਹਿਬ ਨਾਲ ਗੱਲ ਕਰ ਰਹੇ ਨੇ ਜੀ। ਪਟਵਾਰੀ ਸਾਹਿਬ, ਕੀ ਕਹਿਣਾ ਚਾਹੁੰਦੇ ਜੀ?
ਬਸ ਵਧੀਆ ਸਰ।
ਡਿਊਟੀ ਤੇ ਬੈਠੇ ਹੋ ਤੁਸੀਂ, ਅੱਗੇ ਵੀ ਇੱਕ ਵਾਰੀ ਇਹ ਡਿਊਟੀ ਬੈਠੇ ਹੋਏ ਸੀ।
ਹਾਂਜੀ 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 ਮਹਾਰਾਜ ਜੀ, ਹੁਣ ਲੋਕਾਂ ਦੀ ਸੇਵਾ ਕਰਨੀ ਮਹਾਰਾਜ, 9 ਵਜੇ ਆ ਜਾਈਦਾ, 5 ਵਜੇ ਚੱਲ ਜਾਈਦਾ ਜੀ, ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜੀ। ਹੋਰ
ਪਟਵਾਰੀ ਸਾਹਿਬ, ਇੱਕ ਗੱਲ ਜ਼ਰੂਰ ਪੁੱਛਣਾ ਚਾਹੂੰਗਾ ਵੀ ਅਸੀਂ ਜਦੋਂ ਅੱਜ ਕੈਮਰਾ ਖੋਲ੍ਹਿਆ ਤੇ ਕਈ ਕਰਿੰਦੇ ਪਟਵਾਰੀਆਂ ਨੇ ਰੱਖੇ, ਉਹ ਸਾਰੇ ਉੱਧਰ ਉੱਧਰ ਭੱਜ ਗਏ ਆ, ਤੇ ਕੀ ਕਰਿੰਦੇ ਜ਼ਰੂਰੀ ਨੇ?
ਦੇਖੋ ਜੀ, ਜਿਹੜਾ ਕੰਮ ਦਾ ਜਿਹੜੇ ਸ਼ਹਿਰੀ ਸਰਕਲ ਉਹਨਾਂ ਦਾ ਲੋਰ ਬਹੁਤ ਜ਼ਿਆਦਾ ਵਾ, ਕੰਮ ਬਹੁਤ ਜ਼ਿਆਦਾ ਹੁੰਦਾ, ਉਹਦੇ ਕਰਕੇ ਸਾਨੂੰ ਇੱਕ ਅੱਧਾ ਬੰਦਾ ਕੋਈ ਹੈਲਪ ਤੌਰ 'ਤੇ ਰੱਖਣਾ ਪੈਂਦਾ ਵਾ, ਜਿਹਦੇ ਕਰਕੇ ਵੀ ਪਬਲਿਕ ਖਰਾਬ ਨਾ ਹੋਵੇ, ਤਦ ਕਰਕੇ ਉਹਨਾਂ ਨੂੰ ਇੱਕ ਅੱਧਾ ਬੰਦਾ ਕੋਈ ਰੱਖਣਾ ਪੈਂਦਾ ਵਾ।
ਨਹੀਂ ਲੱਗਦਾ ਨਹੀਂ ਕਰਿੰਦੇ ਕੰਮ ਪਟਵਾਰੀਆਂ ਦਾ ਖਰਾਬ ਕਰਦੇ, ਗਲਤ ਫਰਦਾਂ ਚੜਾਈ ਜਾਂਦੇ ਨੇ ਉਹ?
ਨਹੀਂ ਜੀ, ਕੁਛ ਲੋਕ ਹੁੰਦੇ ਜਿਹੜੇ ਇਹ ਕੰਮ ਗਲਤ ਕਰਦੇ ਆ, ਬਾਕੀ ਗੱਲ ਕੋਈ ਇਹੋ ਜਿਹਾ ਮੁੰਡਾ ਕੋਈ ਇਹੋ ਜਿਹਾ ਨਹੀਂ ਹੈਗਾ ਵੀ ਜਿਹੜਾ ਗਲਤ ਕਿਸੇ ਨਾਲ ਕੰਮ ਕਰਦਾ ਹੋਵੇ।
ਪਰ ਇਹਨਾਂ ਤੁਹਾਡੇ ਕੋਲ ਹੈਗੀ ਹੈ ਵੀ ਡੀਸੀ ਸਾਹਿਬ ਨੇ ਤੁਹਾਨੂੰ ਆਰਡਰ ਦਿੱਤਾ ਵੀ ਕੋਈ ਤੁਸੀਂ?
ਨਹੀਂ, ਡੀ ਸਾਹਿਬ ਵੱਲੋਂ ਕੋਈ ਆਰਡਰ ਨਹੀਂ ਜੀ, ਡੀ ਸਾਹਿਬ ਵੱਲੋਂ ਕੋਈ ਆਰਡਰ ਨਹੀਂ ਹੈਗਾ। ਇਹ ਵੀ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਸਾਨੂੰ ਇਹ ਹੁੰਦਾ ਵੀ ਕੋਈ ਬੰਦਾ ਕੋਈ ਗਲਤ ਆ ਕੇ ਜਾਂ ਕੋਈ ਪਰੇਸ਼ਾਨ ਹੋਵੇ, ਇਸ ਕਰਕੇ ਉਹ ਪ੍ਰਾਈਵੇਟ ਬੰਦੇ ਦੀ ਕਿਸੇ ਨਾ ਕਿਸੇ ਟਾਈਮ ਮਦਦ ਲੈ ਲਈਦੀ ਹੈ।
ਪਰ ਗਲਤ ਨਹੀਂ ਗੱਲ ਹੈਗੀ, ਆਪਾਂ ਕਿਸੇ ਬੰਦਾ ਰੱਖ ਲਿਆ ਜਿਹਨੂੰ ਵੀ ਪਟਵਾਰ ਜਿਹਨੂੰ ਅਸੀਂ ਰਿਕਾਰਡ ਉਹਦੇ ਅੱਗੇ ਸੌਂਪ ਦਿੱਤਾ ਵੀ?
ਨਹੀਂ, ਅਸੀਂ ਰਿਕਾਰਡ ਕੋਈ ਨਹੀਂ ਇਹੋ ਜਿਹਾ ਨਹੀਂ ਕੋਈ ਦਿੰਦਾ। ਤੁਸੀਂ ਦੇਖੋ, ਹੁਣ ਮੈਂ ਇਕੱਲਾ ਹੀ ਆਪਣੇ ਸੀਟ 'ਤੇ ਬੈਠਾ ਵਾਂ, ਆਪਣਾ ਕੰਮ ਕਰ ਰਿਹਾ, ਕੋਈ ਮੁੰਡਾ ਨਹੀਂ ਹੈਗਾ ਸਾਡੇ ਕੋਲ ਕੋਈ। ਜੇ ਲੋੜ ਪਵੇ ਤਾਂ ਫਿਰ ਉਹਨੂੰ ਸੱਦ ਸੁੱਦ ਲਈਦਾ ਵੀ ਆ ਯਾਰ ਲਾ ਕੇ ਦੇ ਦੇ ਦੇ।
ਜੀ ਬਿਲਕੁਲ, ਪਟਵਾਰੀ ਸਾਹਿਬ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਉਹਨਾਂ ਕੋਲ ਕੋਈ ਅਥਾਰਟੀ ਤਾਂ ਨਹੀਂ, ਪਰ ਜਦੋਂ ਕੰਮ ਦਾ ਲੋਡ ਜ਼ਿਆਦਾ ਹੁੰਦਾ ਤਾਂ ਉਹ ਬੰਦਾ ਬੁਲਾ ਲੈਂਦੇ ਨੇ, ਪਰ ਦੂਜੇ ਪਟਵਾਰੀਆਂ ਨੂੰ ਵੀ ਚਾਹੀਦਾ ਕਿ ਉਹ ਆਪਣੀ ਸੀਟਾਂ 'ਤੇ ਬਹਿਣ ਅਤੇ ਕੰਮ ਕਰਨ। Amritsar Fastway khabarnama ਲਈ ਸਹਿਯੋਗੀ ਸੁਨੀਲ ਕੁਮਾਰ ਦੇ ਨਾਲ ਰਕੇਸ਼ ਕੁਮਾਰ।